Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅੱਜ ਜਿਹੜੀ ਕਿਸਾਨਾਂ ਦੀ ਬੈਠਕ ਹੋਈ, ਪੰਜ ਜਥੇਬੰਦੀਆਂ ਦੀ ਬੈਠਕ ਹੋਈ ਹੈ, ਉਹਨਾਂ ਦੇ ਵਿੱਚ 18 ਜਨਵਰੀ ਨੂੰ ਜਿਹੜਾ ਧਰਨਾ ਲਗਾਇਆ ਜਾਣਾ, ਉਹਨੂੰ ਲੈ ਕੇ ਜਿਹੜੀਆਂ ਚੀਜ਼ਾਂ ਨੇ, ਬਹੁਤ ਸਾਰੇ ਮੁੱਦੇ ਉਹਦੇ ਵਿੱਚ ਡਿਸਕਸ ਕੀਤੇ ਗਏ ਨੇ। ਨਾਲ ਇੱਕ ਮੁੱਖ ਮੁੱਦਾ ਇਹ ਵੀ ਰੱਖਿਆ ਗਿਆ ਹੈ ਕਿ 28 ਤਰੀਕ ਨੂੰ ਹੋਣ ਵਾਲੀ ਜਿਹੜੀ ਬੈਠਕ ਹੈ, ਉਹਦਾ ਵੀ ਵਿਰੋਧ ਕੀਤਾ ਜਾਏਗਾ। ਸਾਡੇ ਨਾਲ ਇਸ ਵਕਤ ਕਿਸਾਨੀ ਲੀਡਰ ਜਿਹੜੇ ਨੇ ਪ੍ਰੇਮ ਸਿੰਘ ਭੰਗੂ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਦੀ ਬੈਠਕ ਸਾਰੇ ਲੀਡਰ ਪਹੁੰਚੇ ਸੀ, ਸਾਰਿਆਂ ਨੇ ਗੱਲਬਾਤ ਕੀਤੀ, ਕੀ ਕੀ ਚੀਜ਼ਾਂ ਜਿਹੜੀਆਂ ਨੇ ਮੁੱਖ ਤੌਰ ਤੇ ਵਿਚਾਰੀਆਂ ਗਈਆਂ? 18 ਜਨਵਰੀ ਨੂੰ ਕਿਸਾਨ ਜਥੇਬੰਦੀ ਕੀ ਕਰਨ ਜਾ ਰਹੀ ਹੈ?
ਦੇਖੋ, ਮੁੱਖ ਤੌਰ ਤੇ ਅਸੀਂ 18 ਜਨਵਰੀ ਨੂੰ ਇੱਕ ਚੰਡੀਗੜ੍ਹ ਦੀ ਧਰਤੀ ਤੇ ਦਿੱਲੀ ਟਾਈਪ ਮੋਰਚਾ ਲਾਉਣ ਜਾ ਰਹੇ ਹਾਂ। ਉਹਦੀ ਤਿਆਰੀ ਲਈ ਅੱਜ ਮੀਟਿੰਗ ਸੱਦੀ ਸੀ। ਗਰਾਊਂਡ ਤੋਂ ਰਿਪੋਰਟਸ ਜਿਵੇਂ ਆਈਆਂ ਨੇ, ਉਹਨਾਂ ਅਨੁਸਾਰ ਵੀ ਬਹੁਤ ਵੱਡੀ ਤਿਆਰੀ ਹੈ। ਪੰਜਾਬ 'ਚ ਵੀ ਉਤਸ਼ਾਹ ਹੈ, ਸਾਡੀ ਪ੍ਰਚਾਰ ਮੁਹਿੰਮ ਬੜੀ ਜ਼ੋਰਾਂ 'ਤੇ ਹੈ। 1 ਲੱਖ ਪਰਚਾ ਅਸੀਂ ਛਾਪਿਆ, ਉਹ ਘਰ ਘਰ ਜਾ ਰਿਹਾ, just to create the public opinion. ਮੋਰਚੇ ਦੇ ਵਿੱਚ ਤਾਂ ਆਉਣਗੇ ਜਿਹੜੇ ਜ਼ਿਆਦਾ ਚੇਤਨ ਲੋਕ ਨੇ, ਪਰ ਜਿਹੜੇ ਪਿੱਛੇ ਵੀ ਰਹਿਣਗੇ ਉਹਨਾਂ ਦੀ ਵੀ ਮੋਰਲ ਸਪੋਰਟ ਰਹੇਗੀ। ਜੇ ਮੋਰਚੇ ਦੇ ਹੱਕ ਦੇ ਵਿੱਚ ਪਿੱਛੇ ਬੋਲਣਗੇ, ਉਹ ਵੀ ਆਇਆ ਕਰਨਗੇ। ਪਰ ਪਹਿਲੇ ਦਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਹੁਤ ਵੱਡੀ ਗਿਣਤੀ 'ਚ ਟਰਾਲੀਆਂ, ਜਿਵੇਂ ਸਿੰਘੂ ਬਾਰਡਰ 'ਤੇ ਗਏ ਸੀ, ਤਿਆਰ ਕੀਤੀਆਂ, ਰਾਸ਼ਨ, ਹਰ ਪ੍ਰਬੰਧ ਉਸ ਦੇ ਵਿੱਚ, ਗੱਦੇ ਸੌਣ ਦਾ ਪ੍ਰਬੰਧ ਉਹ ਕਰਕੇ ਆ ਰਹੇ ਹਾਂ। ਪਰ 28 ਤਰੀਕ ਬੜੀ ਇਸ 'ਤੇ ਬੜੀ ਅਹਿਮ ਹੈ। 28 ਨੂੰ ਮੀਟਿੰਗਸ ਪਹਿਲਾਂ ਵੀ ਹੋਈਆਂ ਨੇ ਪੰਜਾਬ ਤੇ ਹਰਿਆਣੇ ਦੀ, ਕਿਉਂਕਿ ਸੁਪਰੀਮ ਕੋਰਟ ਦੀ ਇੱਕ ਕੇਸ ਚੱਲਦਾ, ਉਹ 2004 ਦੇ ਵਿੱਚ ਹਰਿਆਣਾ ਸਰਕਾਰ ਦੇ ਹੱਕ ਦੇ ਵਿੱਚ ਇੱਕ ਡਿਕਰੀ ਪਾਸ ਕੀਤੀ ਹੋਈ ਹੈ ਵੀ SYL ਬਣਾਓ। ਸੁਪਰੀਮ ਕੋਰਟ ਉਸ ਦੇ ਜਦੋਂ ਸੁਣਵਾਈ ਕਰਦਾ ਹੈ ਨਾ, ਤਾਂ ਹਮੇਸ਼ਾ ਉਹ ਕਹਿੰਦੇ ਵੀ ਅਸੀਂ ਕੋਈ ਵਰਡਿਕਟ ਠੋਸ ਦਈਏ, ਉਹ ਲਾਗੂ ਨਾ ਹੋਵੇ, ਬੈਟਰ ਹੈ ਵੀ ਪੰਜਾਬ ਤੇ ਹਰਿਆਣਾ ਇਕੱਠੇ ਬੈਠਣ, ਇਹਦਾ ਸੋਲਿਊਸ਼ਨ ਕੱਢ ਲੈਣ। ਹੁਣ ਸੋਲਿਊਸ਼ਨ ਦਾ ਦੇਖੋ, ਇੱਕ ਵਾਟਰ ਟਾਈਟ ਕੰਪਾਰਟਮੈਂਟ ਨੇ। ਪੰਜਾਬ ਕਹਿੰਦਾ ਪਾਣੀ ਹੈ ਨਹੀਂ, ਹਰਿਆਣਾ ਕਹਿੰਦਾ ਪਾਣੀ ਦਿਓ, ਠੀਕ ਹੈ। ਸੁਪਰੀਮ ਕੋਰਟ ਇਸ ਨੂੰ ਅਵਾਇਡ ਕਰਦੀ ਹੈ ਕਿ ਅਸੀਂ ਕੋਈ ਵਰਡਿਕਟ ਐਸਾ ਨਾ ਦਈਏ, ਕਿਉਂਕਿ ਲੋਕ ਕਿਹੜਾ ਮੰਨਦੇ ਆ। ਸਿੰਘੂ ਬਾਰਡਰ 'ਤੇ ਵੀ ਤਾਂ ਸੁਪਰੀਮ ਕੋਰਟ ਨੇ ਵਰਡਿਕਟ ਦਿੱਤਾ ਸੀ ਵੀ ਇਹ ਸਾਰੀ ਰੋਡ ਤੁਸੀਂ ਖਾਲੀ ਕਰੋ, ਅਸੀਂ ਤਾਂ ਮੰਨਿਆ ਨਹੀਂ ਉਹ, ਤਾਂ ਉਹਨਾਂ ਨੇ ਥੋੜ੍ਹਾ ਕਰਨਾ ਆ ਕੇ। ਸੋ ਕੋਈ ਬੈਟਰ ਇਹ ਆ ਵੀ ਸੁਪਰੀਮ ਕੋਰਟ ਜਿਹੜੇ ਬੇਸਿਕ ਇਸ਼ੂਜ਼ ਨੇ ਕਨਸਟੀਟਿਊਸ਼ਨਲ, ਉਹਨਾਂ ਦੇ ਉੱਪਰ ਬਹਿਸ ਕਰਨ ਨੂੰ ਰਿਜ਼ੋਲਵ ਕਰੇ। ਉਹ ਵਾਟਰ ਡਿਸਪਿਊਟਸ ਤੇ ਕਨਸਟੀਟਿਊਸ਼ਨਲੀ ਰਾਈਟ ਕਿਸ ਦਾ ਹੈ, ਪੰਜਾਬ 'ਚ ਪਾਣੀ ਕਿੰਨਾ ਹੈ, ਫਾਲਤੂ ਹੈ ਕਿ ਨਹੀਂ ਹੈ, ਲੀਗਲ ਰਾਈਟ ਪੰਜਾਬ ਦਾ ਬਣਦਾ ਐਜ਼ ਪਰ ਰਿਪੇਰੀਅਨ ਪ੍ਰਿੰਸੀਪਲ ਜਾਂ ਕਿਸੇ ਹੋਰ ਸਟੇਟ ਦਾ ਬਣਦਾ, ਇਹ ਕੁਝ ਮੁੱਦੇ ਨੇ। ਆਇਆ ਇਹ ਇੰਟਰ ਸਟੇਟ ਡਿਸਪਿਊਟ ਹੈ ਜਾਂ ਸਿੰਗਲ ਸਟੇਟ ਡਿਸਪਿਊਟ ਹੈ, ਇਹਨਾਂ ਮੁੱਦਿਆਂ 'ਤੇ ਸੁਪਰੀਮ ਕੋਰਟ ਗੱਲ ਨਹੀਂ ਕਰਦੀ। ਉਹ ਕਹਿੰਦੇ ਨੇ ਵੀ SYL ਬਣਾਓ, ਉਹਦੇ ਵਿੱਚ ਪਾਣੀ ਪਾਣਾ ਕਿ ਨਹੀਂ ਪਾਣਾ, ਵੀ ਆਰ ਲੀਸਟ ਬੋਦਰਡ। ਸੋ ਇਸ ਲਈ ਇੱਕ ਝਗੜੇ ਵਾਲੀ ਗੱਲ ਹੈ। 28 ਤਰੀਕ ਨੂੰ ਕੇਂਦਰੀ ਜਲ ਸਰੋਤ ਮੰਤਰੀ ਉਹਨਾਂ ਨੇ ਆਉਣਾ, ਮੀਟਿੰਗ ਫਿਰ ਰੱਖੀ ਹੈ। ਇੱਕ ਗੱਲ ਸਿਗਨੀਫੀਕੈਂਟ ਹੈ ਉਸ ਦੇ ਵਿੱਚ ਉਹਨਾਂ ਨੇ ਆਉਣ ਤੋਂ ਪਹਿਲਾਂ ਇਹ ਗੱਲ ਕਹਿ ਤੀ ਵੀ ਦੋ ਤਿੰਨ ਵਾਰੀ ਮੀਟਿੰਗਸ ਤਾਂ ਪਹਿਲਾਂ ਹੋ ਗਈਆਂ, ਪਰ ਸੋਲਿਊਸ਼ਨ ਕੋਈ ਨਿਕਲਦਾ ਨਹੀਂ। ਇਹ ਮੀਟਿੰਗ ਕਰਨ ਮੈਂ ਆ ਰਿਹਾ, ਬੈਟਰ ਹੈ ਕੋਈ ਸੋਲਿਊਸ਼ਨ ਨਿਕਲੇ। ਜੇ ਨਹੀਂ ਨਿਕਲੂਗਾ ਤਾਂ as per Supreme Court observation ਜਾਂ ਡਾਇਰੈਕਸ਼ਨ ਅਸੀਂ ਨਹਿਰ ਬਣਾਵਾਂਗੇ। ਇਹ ਇੱਕ ਥ੍ਰੈਟਨਿੰਗ ਹੈ, ਇਸ ਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਨਾ ਕਿਸੇ ਨੂੰ ਧੱਕਾ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਕੀਤਾ ਤੇ ਨਾ ਹੀ ਹੁਣ ਕਰਨਗੇ। ਇਸੇ ਲਈ ਅਸੀਂ ਉਹ ਚੀਜ਼ ਨੂੰ ਦੇਖਦੇ ਹੋਏ 28 ਤਰੀਕ ਨੂੰ ਵੱਡਾ ਪ੍ਰੋਟੈਸਟ ਪਲਾਨ ਕਰ ਰਹੇ ਹਾਂ।
ਲੇਕਿਨ ਜਿਸ ਵਕਤ ਇਸ ਤੋਂ ਪਹਿਲਾਂ ਜਦ ਕਿਸਾਨ ਜਿਹੜੇ ਗੈਰ ਰਾਜਨੀਤਿਕ ਆਪਣੇ ਆਪ ਨੂੰ ਕਹਿੰਦੇ ਨੇ ਜਥੇਬੰਦੀਆਂ, ਉਹ ਮੁਲਾਕਾਤ ਕਰਕੇ ਆਏ ਸੀਗੇ ਮੁੱਖ ਮੰਤਰੀ ਦੇ ਨਾਲ। ਉਹਨਾਂ ਨੇ ਉੱਥੇ ਜਾ ਕੇ ਕਿਹਾ, ਕਹਿੰਦੇ ਮੁੱਖ ਮੰਤਰੀ ਨੂੰ ਅਸੀਂ ਵੀ ਐਸਵਾਈਐਲ ਦਾ ਮੁੱਦਾ ਚੱਕਿਆ, ਮੁੱਖ ਮੰਤਰੀ ਨੇ ਪੂਰਨ ਤੌਰ ਤੇ ਕਲੀਅਰ ਕਰ ਦਿੱਤਾ ਕਿ ਸਾਡੇ ਕੋਲ ਇੱਕ ਬੂੰਦ ਵੀ ਨਹੀਂ ਹੈ, ਇੱਕ ਬੂੰਦ ਵੀ ਅਸੀਂ ਪਾਣੀ ਦੀ ਹਰਿਆਣੇ ਨੂੰ ਨਹੀਂ ਦੇਣ ਦੇਵਾਂਗੇ। ਫਿਰ ਇਹ ਪ੍ਰੋਟੈਸਟ, ਇਹ ਪ੍ਰਦਰਸ਼ਨ ਕਰਨ ਦਾ ਕੀ ਕਾਰਨ ਹੋਇਆ?
ਸੁਪਰੀਮ ਕੋਰਟ ਕੰਟੈਸਟ ਕਰਨ ਜਾ ਕੇ ਫਿਰ। ਜਦੋਂ ਪੰਜਾਬ ਸਰਕਾਰ ਸੁਪਰੀਮ ਕੋਰਟ ਆਰਗੂਮੈਂਟ ਕਰਦੀ ਹੈ, ਫਿਰ ਤਾਂ ਇਸ ਤੋਂ ਇੰਟਾਇਰਲੀ ਡਿਫਰੈਂਟ ਕਰਦੀ ਹੈ ਉਹ। ਇਹ ਕਹਿਣਾ ਤਾਂ ਇੱਕ ਪਬਲਿਕ ਨੂੰ ਮੈਂ ਕਹਿੰਦਾ ਵੀ ਮਿਸਗਾਈਡ ਕਰਨ ਵਾਲੀ ਗੱਲ ਹੈ। ਇਹ ਤਾਂ ਪਹਿਲਾਂ ਵੀ ਲੋਕ ਕਹਿੰਦੇ ਆ, ਅਕਾਲੀ ਵੀ ਕਹਿੰਦੇ ਆ, ਕਾਂਗਰਸੀ ਇੱਕ ਬੂੰਦ ਪਾਣੀ ਨਹੀਂ ਹੈ, ਪਰ ਸਮਝੌਤਿਆਂ ਦੇ ਵਿੱਚ ਤਾਂ ਉਹਨਾਂ ਦੇ ਹੱਥ ਸੀ ਨਾ। ਜਿੰਨੇ ਐਸਵਾਈਐਲ ਦਾ ਕੀਤਾ, ਉਹ ਕਾਂਗਰਸ ਪਾਰਟੀ ਨੇ ਕੀਤਾ ਸੀ 1981 ਦੇ ਵਿੱਚ, ਜਦੋਂ ਇੰਦਰਾ ਗਾਂਧੀ ਨੇ ਸਾਡੇ ਪਿੰਡਾਂ ਕੋਲ ਟੱਕ ਲਾਇਆ ਕਿ ਉਹ ਕਾਂਗਰਸ ਪਾਰਟੀ ਦੀ ਸਰਕਾਰ ਸੀ। ਪਰ ਉਹਨਾਂ ਦੇ ਬਿਆਨ ਸੁਣ ਲਓ, ਨਹੀਂ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ ਹੈ। So this is meaningless, they are not honest. Honest ਤਾਂ ਇਹ ਹੈ ਵੀ ਤੁਸੀਂ ਕੁਝ ਰਾਸ਼ਨਲ ਆਰਗੂਮੈਂਟ ਦਿਓ, ਕੀ ਹੈ, ਕਿਸ ਆਧਾਰ ਤੇ ਤੁਸੀਂ ਕਹਿੰਦੇ। ਇਹ ਸੁਪਰੀਮ ਕੋਰਟ ਤਾਂ ਜਾ ਕੇ ਇਹਨਾਂ ਨੇ ਕਹਿ ਦੇਣਾ ਕਿ ਵੀ ਹੁਣ ਪੰਜਾਬ ਕੋਲ ਇੰਨਾ ਜ਼ਿਆਦਾ ਪਾਣੀ ਨਹੀਂ ਜਿੰਨਾ ਪਹਿਲਾਂ ਜ਼ਿਆਦਾ ਪਾਣੀ ਸੀ, ਇਸ ਦਾ ਮਤਲਬ ਵੀ ਅਸੀਂ ਥੋੜ੍ਹਾ ਦੇ ਸਕਦੇ ਹਾਂ। ਨੰਬਰ 2, ਪੰਜਾਬ ਦੇ ਲੋਕ ਵਿਰੋਧ ਕਰਦੇ ਆ ਨਹਿਰ ਬਣਨ ਦਾ, ਇਸ ਲਈ ਬਣ ਨਹੀਂ ਸਕਦੀ। ਪਰ what is your stand? ਸਰਕਾਰ ਹੋ ਤੁਸੀਂ, ਤੁਸੀਂ ਕਹੋ ਠੋਕ ਕੇ ਜਾ ਕੇ ਵੀ ਨਹੀਂ, ਐਜ਼ ਪਰ ਕਨਸਟੀਟਿਊਸ਼ਨ ਪਹਿਲਾਂ ਪੰਜਾਬ ਦਾ ਪਾਣੀ ਦੇ ਉੱਪਰ ਰਾਈਟ ਹੈ, ਪਹਿਲਾਂ ਇਸ ਦੇ ਉੱਪਰ ਫੈਸਲਾ ਕਰੋ। ਦੂਜਾ ਫੈਸਲਾ ਇਹ ਕਰੋ ਕਿ ਇੰਟਰ ਸਟੇਟ ਡਿਸਪਿਊਟ ਹੈ ਕਿ ਨਹੀਂ ਹੈ। ਨੰਬਰ 3, ਟ੍ਰਿਬਿਊਨਲ ਚਾਹੀਦੇ ਕਿ ਨਹੀਂ ਚਾਹੀਦੀ। ਦੇਖੋ, ਟ੍ਰਿਬਿਊਨਲ ਦੀ ਲੋੜ ਹੁੰਦੀ ਹੈ ਇੰਟਰ ਸਟੇਟ ਡਿਸਪਿਊਟ ਹੋਵੇ। ਸਾਡਾ ਇੰਟਰ ਸਟੇਟ ਹੈ ਨਹੀਂ ਕੋਈ। ਪੰਜਾਬ ਦਾ ਰਿਵਰ ਨਾ ਰਾਜਸਥਾਨ ਜਾਂਦਾ, ਨਾ ਹਰਿਆਣਾ ਜਾਂਦਾ, ਫਿਰ ਇੰਟਰ ਸਟੇਟ ਕਿਵੇਂ ਹੋਇਆ? ਇੱਥੇ ਹੀ ਮੁੱਕ ਜਾਂਦੇ ਨੇ ਨਾ। ਰਾਈਪੇਰੀਅਨ ਪ੍ਰਿੰਸੀਪਲ ਦਾ ਇਹ ਕਹਿੰਦਾ ਵੀ ਜਿਹੜੇ ਦਰਿਆ ਜਿਸ ਸੂਬੇ ਦੀ ਧਰਤੀ ਤੇ ਵਗਦੇ ਨੇ, ਤਾਂ ਉਹੀ ਉਹਨਾਂ ਦਾ ਮਾਲਕ ਹੈ। That state has the first right to decide ਕਿ ਉਹਦੇ ਕੋਲ ਸਰਪਲਸ ਪਾਣੀ ਹੈ ਕਿ ਨਹੀਂ ਹੈ, ਉਹਨਾਂ ਕਿਸੇ ਨੂੰ ਦੇਣਾ ਕਿ ਨਹੀਂ ਦੇਣਾ। ਤੋ ਇਸ ਦਾ ਇਹੀ ਕਹਿੰਦੇ ਕਿ ਐਜ਼ ਪਰ ਕਨਸਟੀਟਿਊਸ਼ਨ, ਜੇ ਕਿ ਸਟੇਟ ਮਿਨਿਸਟਰ ਨੇ ਪਾਰਲੀਮੈਂਟ 'ਚ ਕਿਹਾ ਪਰਸੋਂ, ਜਦੋਂ ਪੁੱਛਿਆ ਨਾ ਵੀ ਗਰਾਊਂਡ ਵਾਟਰ ਥੱਲੇ ਜਾਂਦਾ, ਥੱਲੇ ਜਾਂਦਾ, ਪਾਰਲੀਮੈਂਟ 'ਚ ਰਿਪੋਰਟ ਆਈ, ਤਾਂ ਉਹ ਕਹਿੰਦਾ this is not our responsibility, ਇਹ ਸਟੇਟ ਦੀ ਰਿਸਪੌਂਸਿਬਿਲਟੀ ਉਹਨਾਂ ਦੇਖਣਾ, ਕਿਉਂਕਿ water is the state subject. ਜੇ ਉਹ ਕਹਿੰਦੇ ਵਾਟਰ ਸਟੇਟ ਸਬਜੈਕਟ ਹੈ, ਤਾਂ ਫਿਰ ਰਿਵਰ ਵਾਟਰਸ ਦਾ ਪਾਣੀ ਬਾਹਰ ਕਿਉਂ ਲਿਜਾਣਾ ਚਾਹੁੰਦੇ ਆ? ਇਹ ਵੀ ਤਾਂ ਸਟੇਟ ਸਬਜੈਕਟ 'ਚ ਆਉਂਦਾ ਹੈ ਨਾ। ਇਹ ਦੋਹਰੀ ਜਿਹੜੇ ਮਾਪਦੰਡ ਨੀਤੀ ਹੈ, ਗਲਤ ਹੈ। ਇਸ ਲਈ on the basis of some constitution provisions, on the basis of riparian principle, ਉਹਦੇ ਉੱਪਰ ਇਹਨਾਂ ਨੂੰ ਸੁਪਰੀਮ ਕੋਰਟ ਲੜਨਾ ਚਾਹੀਦਾ। ਸੁਪਰੀਮ ਕੋਰਟ ਇਹਨਾਂ ਚੀਜ਼ਾਂ ਡਿਸਾਈਡ ਕਰੇ, ਨਾ ਕਿ ਬਿਲਕੁਲ ਡੰਡਾ ਲੈ ਕੇ ਵੀ ਐਸਵਾਈਐਲ ਬਣਾਓ।
ਜੇ ਐਸਵਾਈਐਲ 'ਚ ਪਾਣੀ ਨਹੀਂ ਤਾਂ ਐਸਵਾਈਐਲ ਤਾਂ ਮੀਨਿੰਗਲੈਸ, ਲੋਕਾਂ ਨੂੰ ਕਿਉਂ ਲੜਾਉਂਦੇ ਹੋ ਤੁਸੀਂ?
ਪੰਨੂ ਸਾਹਿਬ, ਲੇਕਿਨ ਤੁਹਾਡੇ ਉੱਤੇ, ਜਥੇਬੰਦੀਆਂ ਦੇ ਉੱਤੇ, ਖਾਸ ਕਰ ਕਿਸਾਨਾਂ ਦੀ ਜਥੇਬੰਦੀਆਂ ਉੱਤੇ ਇਲਜ਼ਾਮ ਬੜੇ ਲੱਗਦੇ ਆਏ ਨੇ। ਕਹਿੰਦੇ ਕਿ ਹੁਣ ਪ੍ਰਦਰਸ਼ਨ ਕਰਨਾ, ਧਰਨੇ ਕਰਨਾ ਕਹਿੰਦੇ ਆਦਤ ਹੋ ਗਈ। ਜਿਵੇਂ ਤੁਸੀਂ ਕਿਹਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੇ ਦਿਨ ਵੱਧ ਤੋਂ ਵੱਧ ਟਰਾਲੀਆਂ ਆਉਣ, ਵੱਧ ਤੋਂ ਵੱਧ ਲੋਕ ਆਉਣ, ਲੇਕਿਨ ਮੁੱਖ ਮੰਤਰੀ ਦੇ ਪਿਛਲੇ ਟਵੀਟ ਨੇ ਇਹ ਵੀ ਕਿਹਾ ਸੀ, ਕਹਿੰਦੇ ਧਰਨੇ ਪ੍ਰਦਰਸ਼ਨ ਛੱਡ ਦਿਓ, ਤੁਹਾਨੂੰ ਬੰਦੇ ਨਹੀਂ ਮਿਲਣੇ ਤੁਹਾਡੇ ਧਰਨੇ ਪ੍ਰਦਰਸ਼ਨਾਂ ਦੇ ਲਈ।
ਉਹਨਾਂ ਦੇ ਕੋਈ ਤਾਂ ਹਟਦੇ ਨਹੀਂ ਹੈ, ਉਹ ਹਟਾ ਲੈਣ ਬੰਦੇ, ਬਲਕਿ ਜ਼ਿਆਦਾ ਆਉਣਗੇ। ਅਸੀਂ ਜਦੋਂ ਕੀਤੀ ਨਾ ਮੀਟਿੰਗ ਜਗ੍ਹਾ ਲੈਣ ਲਈ ਡੀਸੀ ਤੇ ਐਸਐਸਪੀ ਨਾਲ, ਤਾਂ ਉਹ ਕਹਿਣ ਲੱਗੇ ਵੀ ਕਿੰਨੇ ਦਿਨ ਲਈ ਲਾਓਗੇ? ਅਸੀਂ ਕਿਹਾ ਵੀ ਇੰਡੈਫੀਨਿਟ।
ਅੱਛਾ।
ਇੰਡੈਫੀਨਿਟ ਪ੍ਰੋਟੈਸਟ ਕਰਾਂਗੇ। ਕਹਿੰਦੇ ਜੀ ਜੇ ਤਾਂ ਕੁਝ ਦਿਨਾਂ ਲਈ ਕਰੋ ਫਿਰ ਤਾਂ ਅਸੀਂ ਸੋਚ ਸਕਦੇ ਹਾਂ ਥਾਂ ਦੇਣ ਲਈ। ਤਾਂ ਅਸੀਂ ਕਿਹਾ ਵੀ ਸਾਨੂੰ ਤਾਂ ਕਰਨ ਦੀ ਵੀ ਜ਼ਰੂਰਤ ਨਹੀਂ ਹੈ, ਸਾਡੀਆਂ ਡਿਮਾਂਡਸ ਨੇ, ਤੁਸੀਂ ਕੇਂਦਰ ਸਰਕਾਰ ਨਾਲ ਜੋ ਵੀ ਕੰਪੀਟੈਂਟ ਹੈ ਗੱਲਬਾਤ ਕਰੋ, ਸੋਲਵ ਕਰਾ ਦਿਓ, ਅਸੀਂ ਕਾਹਨੂੰ ਬੈਠਾਂਗੇ? ਸਾਨੂੰ ਕਿਹੜਾ ਕੋਈ ਸ਼ੌਕ ਥੋੜ੍ਹਾ ਅਸੀਂ ਸਰਦੀ 'ਚ ਬੈਠੀਏ, ਪੈਸੇ ਵੀ ਖਰਾਬ ਕਰੀਏ, ਲੋਕਾਂ ਨੂੰ ਪਰੇਸ਼ਾਨ ਵੀ ਕਰੀਏ। ਤੁਸੀਂ ਕਰਾਓ, ਅਸੀਂ ਨਹੀਂ ਬੈਠਾਂਗੇ। ਜਾਂ ਜੇ ਅਸੀਂ ਆ ਜਾਵਾਂਗੇ, ਤੁਸੀਂ 2 ਦਿਨ ਬਾਅਦ, ਇੱਕ ਦਿਨ ਬਾਅਦ ਸਾਡੀ ਮੀਟਿੰਗ ਕਰਾਓ, try to resolve the issues, ਅਸੀਂ ਚਲੇ ਜਾਵਾਂਗੇ। ਸਾਡਾ ਡੈਫੀਨਿਟ ਇਨਡੈਫੀਨਿਟ ਸ਼ਬਦ ਕੋਈ ਨਹੀਂ ਹੈ, ਸਾਡਾ ਹੈ until the demands are met. ਇਹ ਹੈ, ਇਹ ਤੁਸੀਂ ਕਰਵਾ ਦਿਓ। ਇਸ ਲਈ ਇਹ ਤਾਂ ਦੇਖੋ ਚੱਲਦਾ ਹੈ, ਲੋਕਾਂ ਕੋਲ ਹੋਰ ਚਾਰਾ ਕੀ ਹੈ ਜੇ ਸਰਕਾਰਾਂ ਬਿਠਾ ਕੇ ਗੱਲ ਨਹੀਂ ਕਰਦੀਆਂ। ਹੁਣ ਤੱਕ ਤੁਸੀਂ ਕਹਿੰਦੇ ਵੀ ਚੀਫ ਮਿਨਿਸਟਰ ਬੁਲਾਉਂਦਾ, ਮੀਟਿੰਗਸ ਕਰਦਾ, ਇਹਨਾਂ ਨਾਲ ਪਿੱਛੇ ਵੀ ਕੀਤੀ ਹੈ ਜੋ 3 ਦਿਨ ਕੀਤਾ ਸੀ, ਹੁਣ ਬੁਲਾਏ 19 ਦਸੰਬਰ ਨੂੰ, ਤਾਂ ਕਿਹਾ ਕੀ ਹੈ ਕਿ ਜੀ ਭਰੋਸਾ ਲੈ ਜਾਓ, ਕਮੇਟੀ ਬਣਾਤੀ ਹੈ, 31 ਮਾਰਚ ਤੱਕ ਅਸੀਂ ਕੋਈ ਰਿਪੋਰਟ ਦੇਵਾਂਗੇ। ਕਿਸੇ ਨੇ ਨਹੀਂ ਕਰਨਾ ਹੈ। ਜਿੰਨੀਆਂ ਜਥੇਬੰਦੀਆਂ ਹੁਣ ਤੱਕ 2 ਸਾਲ ਦਾ ਸਮਾਂ ਇਹਨਾਂ ਦਾ ਦੇਖ ਲਿਆ, ਜਿੰਨੇ ਵੀ ਡੈਪੂਟੇਸ਼ਨ ਮਿਲੇ ਹਮੇਸ਼ਾ ਭਰੋਸਾ ਦੇ ਕੇ ਠਾਲ ਦਿੰਦੇ ਆ। ਗਰਾਊਂਡ 'ਤੇ ਇੰਪਲੀਮੈਂਟ ਕਿਹੜਾ ਕੀਤਾ? ਭਰੋਸਾ ਤਾਂ ਇਹ ਵੀ ਦਿੱਤਾ ਸੀ ਵੀ ਤੁਹਾਨੂੰ ਕਣਕ ਦਾ, ਝੋਨੇ ਦਾ ਖਰਾਬਾ ਹੋਇਆ ਤਾਂ ਪੈਸੇ ਮਿਲਣਗੇ, ਕਿਸੇ ਨੇ ਦਿੱਤੇ ਆ। ਭਰੋਸਾ ਇਹ ਵੀ ਦਿੱਤਾ ਸੀ ਵੀ ਤੁਸੀਂ ਮੂੰਗੀ ਬੀਜੋ, ਅਸੀਂ ਐਮਐਸਪੀ 'ਤੇ ਖਰੀਦਾਂਗੇ, ਉਹ ਨਹੀਂ ਦਿੱਤਾ ਹੈ। ਭਰੋਸੇ ਖਬਰ ਥੋੜ੍ਹੇ ਦਿੱਤੇ ਹੈ। ਕਰਜ਼ੇ ਮਾਫੀ ਲਈ ਵੀ ਬੜਾ ਕੁਝ ਕਿਹਾ ਸੀ। ਭਰੋਸੇ ਦਾ ਬਹੁਤ ਹੈ, ਭਰੋਸੇ ਪਰ ਕੰਮ ਨਹੀਂ ਚੱਲਦਾ। ਉਹ ਤਾਂ ਹੁੰਦਾ ਵੀ ਥੋੜ੍ਹਾ ਟਾਈਮ, ਮਹੀਨਾ, 2 ਮਹੀਨੇ, 6 ਮਹੀਨੇ, ਹੁਣ ਤਾਂ 2 ਸਾਲ ਹੋਣ ਵਾਲੇ ਨਾ। Now it is time to perform, perform ਕਰਨਾ ਚਾਹੀਦਾ, ਨਹੀਂ ਤਾਂ ਫਿਰ ਕਿਸਾਨਾਂ ਕੋਲ ਜਾਂ ਲੋਕਾਂ ਕੋਲ ਹੋਰ ਕੀ ਚਾਰਾ ਹੈ?
ਸਰ, ਦੂਜੀਆਂ ਜਥੇਬੰਦੀਆਂ ਤਾਂ ਭਰੋਸਾ ਲੈ ਕੇ ਚੱਲ ਗਈਆਂ।
ਤਾਂ ਲੜਾਈ ਉਹ ਚਾਰਾ ਹੈ ਨਾ।
ਜੇਕਰ ਤੁਸੀਂ ਪਹੁੰਚਦੇ ਹੋ ਚੰਡੀਗੜ੍ਹ ਤੱਕ, ਤਾਂ ਫਿਰ ਤੁਸੀਂ ਭਰੋਸੇ ਤੇ ਟੇਬਲ ਟਾਕ ਤੇ ਹੱਲ ਕਰੋਗੇ ਜਾਂ ਉਸ ਦਿਨ ਹੀ ਮੋਰਚਾ ਚੱਕਿਆ ਜਾਏਗਾ ਜਿਸ ਦਿਨ ਪ੍ਰੋਪਰਲੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਇੰਪਲੀਮੈਂਟ ਕਰ ਦਿੱਤਾ ਜਾਏਗਾ ਕਾਗਜ਼ ਪੱਤਰ ਤੇ?
ਟੇਬਲ ਟਾਕ ਕਰਾਂਗੇ, ਵਿਦਆਊਟ ਨੈਗੋਸੀਏਸ਼ਨ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਸਾਡੇ ਕੋਲ ਵਿਦ ਫੈਕਟਸ ਐਂਡ ਫਿਗਰਸ ਬਹੁਤ ਅੱਛਾ ਆਰਗੂਮੈਂਟ ਹੈ। ਸਿੰਘੂ ਬਾਰਡਰ ਦੇ ਵੀ ਅਸੀਂ ਵਿਦ ਆਰਗੂਮੈਂਟ ਹੀ ਸਰਕਾਰ ਨੂੰ ਭਜਾਇਆ ਸੀ।
ਅਸੀਂ ਤਿਆਰੀ ਕੀਤੀ ਹੋਈ ਹੈ, ਸਾਨੂੰ ਨੈਗੋਸ਼ੀਏਸ਼ਨ ਲਈ ਬੁਲਾਉਣਗੇ, ਸਾਡਾ ਆਰਗੂਮੈਂਟ ਹੋਏਗਾ, ਉਹਦੇ ਉੱਪਰ ਕੋਈ ਕੰਕਰੀਟ ਫੈਸਲਾ ਕਰਨਗੇ ਤਾਂ ਉੱਠਾਂਗੇ, ਨਹੀਂ ਤਾਂ ਮੋਰਚਾ ਜਾਰੀ ਰਹੇਗਾ ਇੱਥੇ।
ਪੰਜਾਬ ਤੋਂ 32 ਜਥੇਬੰਦੀਆਂ ਸੀ ਜਿਸ ਵਕਤ ਸਿੰਘੂ ਬਾਰਡਰ ਲੜਨ ਜਾਣਾ ਸੀਗਾ, ਲੇਕਿਨ ਅੱਜ ਇਹ ਪੰਜ ਜਥੇਬੰਦੀਆਂ ਇੱਕ ਨੇ, 16 ਇੱਕ ਨੇ, ਕਿਤੇ ਕੋਈ ਨੇ, ਕਿਤੇ ਕੋਈ ਨੇ। ਇਹ ਜਿਹੜਾ ਧਰਨਾ ਲਗਾਇਆ ਜਾਏਗਾ, ਇਹ 'ਚ ਹੋਰ ਸਾਰੀਆਂ ਧਿਰਾਂ ਤੁਹਾਡਾ ਸਾਥ ਦੇਣਗੀਆਂ ਕਿ ਇਹ ਤੁਹਾਡਾ ਇਕੱਲਿਆਂ ਪੰਜ ਜਥੇਬੰਦੀਆਂ ਦਾ ਹੀ ਧਰਨਾ ਰਹੇਗਾ?
ਦੇਖੋ, ਸ਼ੁਰੂ ਅਸੀਂ ਪੰਜ ਕਰਾਂਗੇ, ਇਹਦੇ ਵਿੱਚ ਆਉਣਗੇ ਲੋਕ, ਦੇਖ ਰਹੇ ਆ, ਤਾਂ ਇਹਦੇ ਵਿੱਚ ਜਥੇਬੰਦੀਆਂ ਵੀ ਆਉਣਗੀਆਂ, ਹੋਰ ਲੋਕ ਵੀ ਆਉਣਗੇ, ਕਿਉਂਕਿ ਮੁੱਦਾ ਐਸਾ ਜਿਹੜਾ ਇਸ ਤੋਂ ਬਾਹਰ ਰਹੇਗਾ ਨਾ, ਉਹਨਾਂ ਆਈਸੋਲੇਟ ਹੋਣਾ, ਉਹਦੀ ਪੋਜੀਸ਼ਨ ਖਰਾਬ ਹੋਣੀ ਹੈ। ਹੋ ਸਕਦਾ ਉਸ ਤੋਂ ਪਹਿਲਾਂ ਵੀ ਇਕੱਠੇ ਹੋ ਜਾਣ, ਨਹੀਂ ਤਾਂ ਬਾਅਦ 'ਚ ਲੋਕਾਂ ਦਾ ਪ੍ਰੈਸ਼ਰ, ਸਿੰਘੂ ਬਾਰਡਰ 'ਤੇ ਵੀ ਲੋਕਾਂ ਦਾ, ਆਮ ਲੋਕਾਂ ਦਾ ਦਬਾਅ ਸੀ, ਪ੍ਰੈਸ਼ਰ ਸੀ, ਉੱਥੇ ਵੀ ਤਾਂ ਜਥੇਬੰਦੀਆਂ ਡਿਫਰੈਂਸਸ ਸੀ, ਅਸੀਂ ਲੜ ਵੀ ਪੈਂਦੇ ਸੀ, ਮਤਭੇਦ ਵੀ ਆਉਂਦੇ ਸੀ, ਪਰ ਵਾਪਸ ਨਹੀਂ ਸੀ ਕੋਈ ਆਉਂਦਾ, ਕਿਉਂਕਿ ਲੋਕਾਂ ਦਾ ਪ੍ਰੈਸ਼ਰ ਬਹੁਤ ਵੱਡਾ ਸੀ। ਇਸ ਲਈ ਪੰਜਾਬ ਦੇ ਲੋਕਾਂ ਦਾ ਪ੍ਰੈਸ਼ਰ ਬਣਨਾ ਕਿ ਵੀ ਤੁਸੀਂ ਇਸ ਮੁੱਦੇ ਨੂੰ, ਪੰਜਾਬ ਨੇ ਬੰਜਰ ਹੋਣਾ, ਖੇਤੀਬਾੜੀ ਨੇ ਬਚਣਾ ਨਹੀਂ ਹੈ। ਹੁਣ ਆਪਾਂ MSP ਦੀ ਲੜਾਈ ਲੜੀ ਜਾਓ, MSP ਕਾਹਦੇ ਲਈ ਲੈਣੀ ਹੈ ਦੱਸੋ?
ਜੀ।
ਖੇਤੀਬਾੜੀ ਲਈ ਲੈਣੀ ਹੈ ਨਾ, ਜਿਣਸਾਂ ਲਈ, ਕਣਕ ਲਈ, ਝੋਨੇ ਲਈ, ਦੂਜੀਆਂ ਲਈ। ਉਹ ਹੋਣੀ ਆ ਪਾਣੀ ਨਾਲ। ਜੇ ਪਾਣੀ ਨਹੀਂ ਹੋਊਗਾ ਤਾਂ ਫਿਰ ਕਿਸ ਤਰ੍ਹਾਂ ਖੇਤੀਬਾੜੀ ਨਹੀਂ ਹੋਏਗੀ, ਬਨਸਪਤੀ ਨਹੀਂ ਹੋਏਗੀ। ਇਸ ਲਈ ਪਹਿਲੀ ਕਿਸੇ ਵੇਲੇ ਸਾਡਾ ਨਾਅਰਾ ਹੋਇਆ ਕਰਦਾ ਸੀ ਵੀ ਇੱਕੋ ਮੰਗ ਕਰੇ ਕਿਸਾਨੀ, ਪੂਰੀ ਬਿਜਲੀ ਪੂਰਾ ਪਾਣੀ, ਠੀਕ ਹੈ। ਉਹ ਤਾਂ ਕਹਿੰਦੇ ਸੀ ਵੀ ਖੇਤੀਬਾੜੀ, ਸਿਵਲਾਈਜੇਸ਼ਨ, ਮਨੁੱਖਤਾ, ਸਰਵਾਈਵਲ ਇਨਵਾਇਰਨਮੈਂਟ ਔਰ ਵਾਟਰ 'ਤੇ ਹੈ। ਜੇ ਇਹ ਨਾ ਹੋਵੇ ਸਾਰੀ ਖਤਮ ਹੋ ਜਾਂਦੀ ਹੈ। ਸੋ ਬੇਸਿਕ ਇਹ ਹੈ, ਜਿਹੜੇ ਤੁਸੀਂ ਆਪਣੀ ਜੇ ਜ਼ਿੰਦਗੀਆਂ ਦੀ ਰਾਖੀ ਨਹੀਂ ਕਰਦੇ ਹੈ ਤਾਂ ਫਿਰ ਖੇਤੀਬਾੜੀ ਕਿਹਨੇ ਕਰਨੀ ਹੈ? MSP ਕਾਹਦੇ ਲਈ ਮੰਗੋਗੇ?
ਗੱਲਬਾਤ ਹੋਈ ਦੂਸਰੀ ਜਥੇਬੰਦੀਆਂ ਨਾਲ ਇਸ ਧਰਨੇ ਨੂੰ ਲੈ ਕੇ?
ਹਾਂ, ਚੱਲਦੀ ਹੈ, ਚੱਲਦੀ ਹੈ, ਚੱਲਦੀ ਹੈ, ਚੱਲ ਰਹੀ ਹੈ, ਉਹ ਕੰਸੀਡਰ ਕਰ ਰਹੇ ਸਾਰੇ।
ਪਿਛਲੇ ਧਰਨੇ ਦੇ ਵਿੱਚ ਵੀ, ਜਿਸ ਮੋਹਾਲੀ ਦੇ ਵਿੱਚ 3 ਦਿਨ ਦਾ ਧਰਨਾ ਲਗਾਇਆ ਗਿਆ ਸੀ, ਉਸ ਵਕਤ ਵੀ ਕਿਹਾ ਗਿਆ ਸੀ ਕਿ ਸਾਰੇ ਜਥੇਬੰਦੀਆਂ ਪਹੁੰਚਣਗੀਆਂ। ਉਹਨਾਂ ਨੇ ਇਹ ਵੀ ਕਿਹਾ ਸੀ, ਕਹਿੰਦੇ ਰਾਜੇਵਾਲ ਸਾਹਿਬ ਦੀ ਜਥੇਬੰਦੀ ਵੀ ਨਾਲ ਆਏਗੀ, ਵਿੱਚ ਉਹ ਵੀ ਹਿੱਸਾ ਦੇਵੇਗੀ। ਕੀ ਹੁਣ ਉਹ ਚੀਜ਼ਾਂ, ਉਹ ਪ੍ਰੋਜ਼ ਐਂਡ ਕੌਨਸ ਜਿਹੜੇ ਪਹਿਲਾਂ ਹੋ ਕੇ ਗਏ, ਜਿੱਥੇ ਲੋਕ ਵੀ ਨਾਰਾਜ਼ ਹੋਏ ਸਿਆਸਤ ਦੇ ਵਿੱਚ ਜਾਣ ਨੂੰ, ਉਹਨਾਂ ਸਾਰੀਆਂ ਹਿੱਤਾਂ ਤੋਂ, ਉਹ ਸਾਰੇ ਹਿੱਸਿਆਂ ਤੋਂ ਪਾਰ ਕਰ ਚੁੱਕੀ ਹੈ ਕਿਸਾਨਾਂ ਦੀ ਜਥੇਬੰਦੀ? ਹੁਣ ਦੁਬਾਰਾ ਉੱਥੇ ਪਹੁੰਚ ਸਕੇਗੀ ਜਿੱਥੇ ਸਿੰਘੂ ਬਾਰਡਰ ਦਾ ਤੁਸੀਂ ਨਾਂ ਲੈ ਰਹੇ ਹੋ? ਉਸ ਹਾਲਤ 'ਚ, ਉਸ ਸਥਿਤੀ 'ਚ ਪਹੁੰਚ ਸਕੇਗੀ ਕਿਸਾਨੀ ਜਥੇਬੰਦੀਆਂ?
ਦੇਖੋ, ਟਾਈਮ ਹਰ ਚੀਜ਼ ਨੂੰ ਡਿਸਾਈਡ ਕਰ ਦਿੰਦਾ, ਠੀਕ ਹੈ। ਐਜੀਟੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਸਿਚੁਏਸ਼ਨ ਹੋਰ ਹੁੰਦੀ ਹੈ, ਜਦੋਂ ਆਪਾਂ ਸ਼ੁਰੂ ਕਰ ਲੈਂਦੇ ਹਾਂ ਨਾ, ਤਾਂ ਹਰ ਵਿਅਕਤੀ, ਹਰ ਜਥੇਬੰਦੀ, ਹਰ ਪਾਰਟੀ ਆਪਣੀ ਇੱਕ ਪੋਜੀਸ਼ਨ ਲੈਂਦੀ ਹੈ। ਉਸ ਤੋਂ ਬਾਅਦ ਤੁਹਾਨੂੰ ਪਤਾ ਚੱਲੇਗਾ। ਫਿਰ ਆਪਾਂ ਜਿਹੜੀ ਸਮੇਂ ਤੋਂ ਪਹਿਲਾਂ ਦੀ ਗੱਲ ਕਰਨ ਨੂੰ ਕਹੀ ਹੈ, ਪਰ ਅਸੀਂ ਹੋਪਫੁੱਲ ਹਾਂ ਕਿ ਜਦੋਂ ਮੋਰਚਾ ਸ਼ੁਰੂ ਹੋਣਾ, ਇਸ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਪੰਜਾਬੀਆਂ ਦੀ ਪੂਰੀ ਸਪੋਰਟ ਮਿਲੇਗੀ ਇਸ ਨੂੰ।
ਆਖਰੀ ਸਵਾਲ ਭੰਗੂ ਸਾਹਿਬ, ਜਿਸ ਵਕਤ ਹੁਣ ਦੀ ਅਸੀਂ ਗੱਲ ਕਰ ਰਹੇ ਹਾਂ, ਹਾਲੇ ਤੱਕ ਕੋਈ ਥਾਂ ਚੰਡੀਗੜ੍ਹ ਦੇ ਵਿੱਚ ਨਹੀਂ ਦਿੱਤੀ ਗਈ। ਜੇਕਰ ਥਾਂ ਨਹੀਂ ਦਿੱਤੀ ਜਾਂਦੀ, ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਪਲਾਨ ਰਹੇਗਾ?
ਕੋਈ ਨਹੀਂ, ਅਸੀਂ 6 ਤਰੀਕ ਨੂੰ ਤੈਅ ਕਰਾਂਗੇ। ਅਸੀਂ 6 ਨੂੰ ਮੀਟਿੰਗ ਬੁਲਾਈ ਹੈ, ਉਸ ਤੋਂ ਪਹਿਲਾਂ ਐਡਮਿਨਿਸਟ੍ਰੇਸ਼ਨ ਨੂੰ ਇੱਕ ਮੀਟਿੰਗ ਕਰਕੇ ਸਮਾਂ ਹੋਰ ਦੇਵਾਂਗੇ ਕਿ ਸਾਨੂੰ ਥਾਂ ਅਲਾਟ ਕਰੋ। ਜੇ ਨਹੀਂ ਅਲਾਟ ਕਰਨਗੇ ਤਾਂ 6 ਨੂੰ ਇੱਥੇ ਕੋਈ ਐਕਸ਼ਨ ਤੁਹਾਨੂੰ ਦੱਸਾਂਗੇ ਫਿਰ ਕੀ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ।
ਫਿਰ ਅਗਲਾ ਕਰਾਂਗੇ, ਪ੍ਰੈਸ਼ਰਾਈਜ਼ ਕਰਾਂਗੇ ਸੈਂਟਰ ਨੂੰ, ਪ੍ਰੈਸ਼ਰਾਈਜ਼ ਕਰਾਂਗੇ ਐਡਮਿਨਿਸਟ੍ਰੇਸ਼ਨ ਨੂੰ ਥਾਂ ਲੈਣ ਲਈ, ਪਰ ਮੋਰਚਾ ਚੰਡੀਗੜ੍ਹ ਦੀ ਧਰਤੀ ਤੇ ਹੀ ਲੱਗੇਗਾ, ਇਹ ਸਾਡਾ ਅਟਲ ਫੈਸਲਾ ਹੈ।
ਪ੍ਰੈਸ਼ਰਾਈਜ਼ ਕੀਤਾ ਜਾਏ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਗੱਲ ਕਰ ਰਹੇ ਸੀਗੇ ਜਿਹੜੇ ਕਿਸਾਨਾਂ ਦੇ ਲੀਡਰ ਨੇ ਪ੍ਰੇਮ ਸਿੰਘ ਭੰਗੂ ਜੀ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਿੱਧੇ ਤੌਰ ਤੇ ਇਹੀ ਗੱਲ ਕਹੀ, ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 18 ਜਨਵਰੀ ਨੂੰ ਧਰਨਾ ਲਗਾਇਆ ਜਾਣਾ ਹੈ, ਉਹ ਚੰਡੀਗੜ੍ਹ ਦੀ ਧਰਤੀ ਦੇ ਵਿੱਚ ਹੀ ਲਗਾਇਆ ਜਾਏਗਾ। ਅਸੀਂ ਹਜੇ ਸਮਾਂ ਦੇ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਗੱਲਬਾਤ ਕਰੇ, ਜੇਕਰ ਸਾਨੂੰ ਥਾਂ ਦੇਣੀ ਹੈ ਥਾਂ ਦਿੱਤੀ ਜਾਵੇ, ਜੇਕਰ ਨਹੀਂ ਦਿੱਤੀ ਜਾਂਦੀ ਤੇ ਅਗਲੀ ਮੀਟਿੰਗ ਕਿਸਾਨ 6 ਤਰੀਕ ਨੂੰ ਕਰਨਗੇ ਔਰ 6 ਤਰੀਕ ਨੂੰ ਇਹ ਫੈਸਲਾ ਕੀਤਾ ਜਾਏਗਾ ਕਿ ਧਰਨੇ ਦਾ ਅਗਲਾ ਐਕਸ਼ਨ ਪਲਾਨ ਕੀ ਹੋਏਗਾ। ਐਕਸ਼ਨ ਪਲਾਨ ਤਾਂ ਦੇਖਿਆ ਜਾ ਰਿਹਾ, ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ੁਰੂਆਤ ਦੇ ਵਿੱਚ ਜਿਸ ਵਕਤ ਇਹ ਧਰਨਾ 18 ਜਨਵਰੀ ਦਾ ਸ਼ੁਰੂ ਹੋਏਗਾ, ਉਸ ਵਕਤ ਇਹ ਜਿਹੜੀਆਂ ਪੰਜ ਜਥੇਬੰਦੀਆਂ ਨੇ ਉਹ ਇਕੱਠੇ ਹੋ ਕੇ ਹੀ ਕਰਨਗੀਆਂ, ਲੇਕਿਨ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਕਹਿੰਦੇ ਧਰਨਾ ਚੱਲਦਾ ਰਹੇਗਾ, ਹੋਰ ਜਥੇਬੰਦੀਆਂ ਵੀ ਜੁਆਇਨ ਕਰ ਲੈਣਗੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ, ਹੋ ਰਹੀ ਹੈ ਗੱਲਬਾਤ ਕਿ ਇਸ ਧਰਨੇ ਦੇ ਨਾਲ ਹੀ ਪੰਜਾਬ ਦੀ ਕਿਸਾਨੀ ਦਾ ਭਵਿੱਖ ਜੁੜਿਆ। ਲੇਕਿਨ ਦੇਖਣਾ ਇਹ ਹੋਏਗਾ ਕਿ ਹੁਣ ਸਮੇਂ ਦੇ ਨਾਲ ਕੀ ਚੀਜ਼ਾਂ ਵਾਪਰਦੀਆਂ ਨੇ, ਕੀ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਥਾਂ ਮਿਲਦੀ ਹੈ ਪ੍ਰਦਰਸ਼ਨ ਦੇ ਲਈ ਕਿ ਨਹੀਂ ਮਿਲਦੀ, ਔਰ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ ਹੈ ਉਹ ਕਿੱਥੇ ਸਿਰੇ ਲੱਗਦੀ ਹੈ ਜਾਂ ਇੱਥੇ ਹੀ ਵਿੱਚ ਵਿਚਾਲੇ ਇੱਕ ਨੂੰ ਗੱਲਾਂ ਰਹਿਣਗੀਆਂ ਔਰ ਉਸ ਤੋਂ ਬਾਅਦ ਫਿਰ ਤੋਂ ਕਿਸਾਨਾਂ ਨੂੰ ਜ਼ਬਰਦਸਤੀ ਜਿਹੜਾ ਆ ਉਹ ਚੰਡੀਗੜ੍ਹ ਦੇ ਵਿੱਚ ਆਉਣਾ ਪਏਗਾ। ਲੇਕਿਨ ਬਿਲਕੁਲ ਜਿਹੜੀਆਂ ਚੀਜ਼ਾਂ ਨੇ, ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨੇ ਲਗਾਏ ਜਾ ਰਹੇ ਨੇ, ਸਰਕਾਰਾਂ ਵੱਲੋਂ ਕੁਝ ਕਿਹਾ ਜਾ ਰਿਹਾ, ਕਿਸਾਨਾਂ ਵੱਲੋਂ ਕੁਝ ਕਿਹਾ ਜਾ ਰਿਹਾ, ਲੇਕਿਨ 28 ਤਰੀਕ ਨੂੰ ਵੀ ਮੀਟਿੰਗ ਦਾ ਵਿਰੋਧ ਕਿਸਾਨ ਕਰਨਗੇ। ਇਸ ਵਕਤ ਜਿਹੜੇ ਜਲੰਧਰ ਤੋਂ BKU Rajewal ਦੇ ਪ੍ਰਧਾਨ ਨੇ ਕਸ਼ਮੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਦੀ ਬੈਠਕ ਹੋਈ, ਵਿਸਥਾਰਕ ਗੱਲਬਾਤ ਹੋਈ, 18 ਜਨਵਰੀ ਨੂੰ ਧਰਨਾ ਲਗਾਉਣਾ ਹੈ, ਕੀ ਕੀ ਜਿਹੜੀਆਂ ਚੀਜ਼ਾਂ ਨੇ ਅੱਜ ਵਿਚਾਰੀਆਂ ਗਈਆਂ ਬੈਠਕ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀ ਸਾਡੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਨੇ। ਸਰਕਾਰਾਂ ਨੇ ਹਮੇਸ਼ਾ ਹੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਅੱਜ ਦੀ ਮੀਟਿੰਗ ਰਾਜੇਵਾਲ ਸਾਹਿਬ ਨੇ ਆਪ ਜੀ ਨੂੰ ਦੱਸਿਆ ਆ ਵੀ 18 ਤਰੀਕ ਦਾ ਜੋ ਮੋਰਚਾ ਆ, ਉਹਦੀ ਸਾਰਾ ਸਰਵੇਖਣ ਕੀਤਾ ਗਿਆ। ਉਹਦੀਆਂ ਸਾਡੀਆਂ ਪਿੰਡਾਂ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਪੂਰੀ ਤਿਆਰੀ ਆ। ਜ਼ਿਲ੍ਹਾ ਜਲੰਧਰ ਬਲਕਿ ਨਹੀਂ ਦੁਆਬੇ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਟਰਾਲੀਆਂ ਦਾ ਕਾਫਲੇ ਲੈ ਕੇ ਆਵਾਂਗੇ ਅਤੇ ਜੋ 28 ਤਰੀਕ ਨੂੰ ਤਿੰਨਾਂ ਸਟੇਟਾਂ ਦੇ ਮੁੱਖ ਮੰਤਰੀਆਂ ਦੀ ਮੀਟਿੰਗ ਹੋਣ ਜਾ ਰਹੀ, ਦਿੱਲੀ, ਹਰਿਆਣਾ ਅਤੇ ਪੰਜਾਬ।
ਤੇ ਜਲ ਸਰੋਤ ਮੰਤਰੀ ਸੈਂਟਰ ਦਾ ਆ ਰਿਹਾ, ਉਹਦਾ ਵੀ ਉੱਦਣ ਜੋ ਉਸ ਮੀਟਿੰਗ ਦਾ ਵਿਰੋਧ ਕਰਾਂਗੇ, ਕਿਉਂਕਿ ਹੋ ਸਕਦਾ ਉੱਦਣ ਨੂੰ ਜਲ ਸਰੋਤ ਮੰਤਰੀ ਕੋਈ ਐਸਾ ਫੈਸਲਾ ਦੇ ਜਾਵੇ ਜਿਹੜਾ ਸਾਨੂੰ ਬਹੁਤ ਵੱਡੀ ਪੱਧਰ 'ਤੇ ਪਛਤਾਉਣਾ ਪਵੇ, ਤਾਂ ਕਿ ਉਹਦਾ ਵਿਰੋਧ ਕਰਾਂਗੇ। ਇਸ ਨਹਿਰ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਪਹਿਲਾਂ ਕੁਰਬਾਨੀਆਂ ਦਿੱਤੀਆਂ ਆ, ਇਹ ਨਹਿਰ ਕਿਸੇ ਵੀ ਕੀਮਤ 'ਤੇ ਨਿਕਲਣ ਨਹੀਂ ਦਿਆਂਗੇ। ਅੱਜ ਦੀ ਮੀਟਿੰਗ 'ਚ ਇਹੀ ਸਾਡਾ ਫੈਸਲਾ ਆ ਵੀ ਜਿਹੜਾ 18 ਤਰੀਕ ਦਾ ਮੋਰਚਾ ਉਹ ਹਰ ਹਾਲਤ ਲੱਗੂਗਾ, ਪੰਜਾਬ ਸਰਕਾਰ ਦੀਆਂ ਜੜ੍ਹਾਂ ਹਿਲਾ ਦਊਗਾ ਤੇ ਚੰਡੀਗੜ੍ਹ ਦੇ ਵਿੱਚ ਉਹ ਮੋਰਚਾ ਲਾਇਆ ਜਾ ਰਿਹਾ ਹੈ।
ਕਸ਼ਮੀਰ ਜੀ, ਜਿਸ ਵਕਤ 18 ਤਰੀਕ ਦੇ ਮੋਰਚੇ ਦੀ ਅਸੀਂ ਗੱਲ ਕਰਦੇ ਹਾਂ, ਕਿਹੜੀਆਂ-ਕਿਹੜੀਆਂ ਮੁੱਖ ਮੰਗਾਂ ਨੇ ਜਿਹੜੀਆਂ ਇਸ ਮੋਰਚੇ ਨੂੰ ਲੈ ਕੇ ਤੁਹਾਡੀਆਂ ਨੇ ਕਿ ਇਹਨਾਂ ਨੂੰ ਮੁੱਖ ਮੰਗਾਂ ਸਾਡੀਆਂ ਨੇ, ਇਹ ਮੰਨੀਆਂ ਜਾਣ, ਭਾਵੇਂ ਕੇਂਦਰ ਤੋਂ ਹੋਣ ਭਾਵੇਂ ਰਾਜ ਸਰਕਾਰ ਤੋਂ ਹੋਣ?
ਉਹ ਇੱਕ ਤਾਂ ਕਰਜ਼ਾ ਮੁਕਤੀ ਆ ਜੀ, ਪੰਜਾਬ ਦਾ ਕਰਜ਼ਾ ਮੁਕਤੀ, ਪੰਜਾਬ ਦਾ ਕਰਜ਼ਾ ਕਿਸਾਨ ਅੱਜ ਬਹੁਤ ਖੁਦਕੁਸ਼ੀਆਂ ਨੂੰ ਤੁਰਿਆ ਜਾ ਰਿਹਾ। ਤੇ ਦੂਜਾ ਪਾਣੀ ਦਾ ਜਿਹੜਾ ਵੱਡੀ ਪਾਣੀ ਦੀ ਸਾਡਾ ਪਾਣੀ ਪੰਜਾਬੀ ਪਾਣੀ ਦੇ ਦੇਖੋ ਬੰਜਰ ਹੋਣ ਜਾ ਰਿਹਾ ਆ। ਅੱਜ ਅਸੀਂ ਢਾਬੇ 'ਤੇ ਜਾ ਕੇ ਬਹਿ ਕੇ ਦੇਖ ਲਓ, ਕਿਤੇ ਅਸੀਂ ਖਾਣਾ ਖਾਂਦੇ ਰੈਸਟੋਰੈਂਟ 'ਚ ਬਹਿ ਕੇ, ਅੱਗੇ ਅਸੀਂ ਪਾਣੀ ਦੀ ਕੋਈ ਕੀਮਤ ਨਹੀਂ ਦੇਣੀ ਪੈਂਦੀ ਸਾਨੂੰ, ਸਾਨੂੰ ਪਾਣੀ ਫ੍ਰੀ ਦਿੰਦੇ ਸੀਗੇ। ਅੱਜ ਪਹਿਲਾਂ ਸਾਡੇ ਦੇ ਟੇਬਲ ਦੇ ਉੱਤੇ 20-25 ਰੁਪਏ ਦੀ ਬੋਤਲ ਰੱਖ ਦਿੰਦੇ ਨੇ। ਬਹੁਤ ਪਾਣੀ ਦਾ ਵੱਡਾ ਜਿਹੜਾ ਸਾਡਾ ਨੁਕਸਾਨ ਹੋ ਗਿਆ ਆ। ਇਹਦੇ ਸੰਬੰਧ ਵਿੱਚ ਹੋਰ ਛੋਟੇ ਛੋਟੇ ਮਸਲੇ ਬੜੇ ਨੇ ਜਿਹੜੇ ਉੱਦਣ ਮੌਕੇ 'ਤੇ ਉਹਨਾਂ ਨੂੰ ਨਾਲ ਜਿਹੜਾ ਰੈਗੂਲਰ ਕੀਤਾ ਜਾਊਗਾ। ਇਹਦੇ ਸੰਬੰਧ ਵਿੱਚ ਮੀਟਿੰਗ ਜਿਹੜਾ ਮੋਰਚਾ ਲੱਗਣਾ ਆ, ਇਹ ਮੋਰਚਾ ਵੱਡੀ ਪੱਧਰ 'ਤੇ ਕਾਮਯਾਬ ਹੋਊਗਾ, ਹਰ ਹਾਲਤ ਕਾਮਯਾਬੀ। ਜਿਵੇਂ ਦਿੱਲੀ 'ਚੋਂ ਕਾਮਯਾਬੀ ਆਪਾਂ ਪ੍ਰਾਪਤ ਕਰਕੇ ਮੁੜੇ ਹਾਂ, ਤੁਹਾਡੇ ਪੱਤਰਕਾਰ ਵੀਰਾਂ ਦੇ, ਤੁਹਾਡੇ ਬੱਚਿਆਂ ਦੇ ਸਾਡੇ ਸਹਿਯੋਗ ਦੇ ਨਾਲ ਸਾਰੇ ਆਪਾਂ ਮੁੜੇ ਹਾਂ ਜਿੱਤ ਕੇ, ਤੇ ਇਹ ਮੋਰਚਾ ਵੀ ਜਿੱਤ ਕੇ ਆਪਾਂ ਇੱਥੋਂ ਜਾਵਾਂਗੇ।
ਕਸ਼ਮੀਰ ਜੀ, ਜਿਸ ਵਕਤ ਅਸੀਂ ਸਾਰੇ ਹਾਲਾਤਾਂ ਦੀ ਗੱਲ ਕਰਦੇ ਹਾਂ, ਸਾਰੇ ਮੁੱਦਿਆਂ ਦੀ ਗੱਲ ਕਰਦੇ ਹਾਂ, ਅਗਰ ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਇੱਕ ਲਾਈਨ ਦੇ ਵਿੱਚ ਰੱਖ ਕੇ ਦੇਖਦੇ ਹਾਂ, ਬਾਰ-ਬਾਰ ਕਿਸਾਨਾਂ ਨੂੰ ਪ੍ਰਦਰਸ਼ਨ ਕਰਨੇ ਪੈਂਦੇ ਨੇ, ਬਾਰ-ਬਾਰ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਨੇ। ਪਹਿਲਾਂ ਤਾਂ ਇਹ ਇਲਜ਼ਾਮ ਤੁਹਾਡੇ ਉੱਤੇ ਵੀ ਲੱਗਦਾ ਕਿ ਵੱਖਰੀ ਵੱਖਰੀ ਜਥੇਬੰਦੀਆਂ ਬਿਠਾ ਕੇ ਬੈਠੇ ਹੋਏ ਨੇ, ਇੱਕ ਦਿਨ ਜਾ ਕੇ ਇੱਕ ਦਿਨ ਮਿਲ ਕੇ ਆਉਂਦੇ ਨੇ, ਇੱਕ ਦਿਨ ਜਾ ਕੇ ਜਿਹੜੇ ਦੂਜੀ ਜਥੇਬੰਦੀ ਮਿਲ ਕੇ ਆਉਂਦੀ ਹੈ। ਤੁਹਾਨੂੰ ਨਹੀਂ ਲੱਗਦਾ ਇਹ ਨੁਕਸਾਨ ਕਿਤੇ ਨਾ ਕਿਤੇ ਕਿਸਾਨਾਂ ਨੂੰ ਹੀ ਹੋ ਰਿਹਾ ਵੱਡੇ ਪੱਧਰ ਤੇ?
ਦੇਖੋ, ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਇਹ ਹਮੇਸ਼ਾ ਹੀ ਪਾੜ ਕਰੋ ਤੇ ਰਾਜ ਕਰੋ ਤੇ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਉਂਦੇ ਨੇ। ਇਹਨਾਂ ਨੇ ਕੋਈ ਜਥੇਬੰਦੀਆਂ ਨੂੰ ਇਸੇ ਤਰ੍ਹਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਜਦੋਂ ਇਹ ਮੋਰਚਾ ਲੱਗ ਗਿਆ, ਜਿਵੇਂ ਦਿੱਲੀ ਦੇ ਵਿੱਚ ਇਕੱਠੇ ਰਾਜੇਵਾਲ ਸਾਹਿਬ ਨੇ ਸਾਰੇ ਕਰ ਲਿਆ ਸੀ, ਉਦੋਂ ਮੋਰਚੇ ਨੇ ਸਾਰੀ ਖਿੱਚ ਬਣਾ ਕੇ ਸਾਰੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਦੇ ਆਗੂ ਭਾਵੇਂ ਕੁਝ ਭਾਵੇਂ ਰਹਿ ਜਾਣਗੇ, ਨਹੀਂ ਤਾਂ ਪੂਰਾ ਪੰਜਾਬ ਦਾ ਬੱਚਾ ਬੱਚਾ ਇਸ ਮੋਰਚੇ ਦੇ ਵਿੱਚ ਸਹਿਯੋਗ ਕਰੂਗਾ। ਜਿਵੇਂ ਉੱਥੇ ਆਪਾਂ ਦੁਕਾਨਦਾਰ ਨੇ, ਮਜ਼ਦੂਰ ਨੇ, ਵਪਾਰੀ ਨੇ ਉਸ ਮੋਰਚੇ ਦਾ ਦਿੱਲੀ ਦੇ ਵਿੱਚ ਸਾਥ ਦਿੱਤਾ ਸੀ, ਇੱਦਾਂ ਹੀ ਜਿਹੜਾ ਇਹ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗਣਾ ਆ, ਇਹਦਾ ਪੂਰਾ ਇੱਥੇ ਪੰਜਾਬ ਵਾਸੀ ਪੂਰਾ ਸਾਥ ਦੇਣਗੇ। ਇਹ ਮੋਰਚਾ ਬਹੁਤ ਵੱਡੀ ਪੱਧਰ 'ਤੇ ਲੱਗਣਾ, ਕਿਉਂਕਿ ਸਾਡੇ ਆਉਣ ਵਾਲੀਆਂ ਨਸਲਾਂ ਦੀ ਲੜਾਈ ਆ ਇਹ, ਨਹੀਂ ਤਾਂ ਸਾਡਾ ਆਉਣ ਵਾਲੀ ਜਨਰੇਸ਼ਨ ਆ, ਪਾਣੀ ਦੇਖੋ ਬੰਜਰ ਬਣਦੀ ਧਰਤੀ ਆ। ਅੱਜ ਬੋਰ ਕੋਈ ਸਾਡਾ 300 ਫੁੱਟ ਤੋਂ 250 ਫੁੱਟ ਤੋਂ ਉੱਪਰ ਚੱਲ ਗਿਆ ਬੋਰ ਨੇ, ਬੋਰਲਾ ਜਿਹੜਾ ਪਾਣੀ 500-500 ਫੁੱਟ ਤੋਂ ਤੁਹਾਨੂੰ ਲੈਣਾ ਪੈਣਾ ਆ ਤੇ ਬਹੁਤ ਵੱਡਾ ਨੁਕਸਾਨ, ਕਿਉਂਕਿ ਕਿਸਾਨ ਦੇ ਵਿੱਚ ਉਨੀ ਸਮਰੱਥਾ ਨਹੀਂ ਰਹਿਣੀ ਉਹ ਬੋਰ ਕਰਾਉਣ ਦੀ, ਕਿਉਂਕਿ ਸਰਕਾਰ ਦੀ ਨੀਤੀ ਆ ਇਹ ਜ਼ਮੀਨ ਨੂੰ ਬੰਜਰ ਬਣਾ ਕੇ, ਵੱਡੇ ਘਰਾਣਿਆਂ ਨੇ ਪਾਣੀ ਤੇ ਤਾਂ ਕਬਜ਼ਾ ਕਰ ਲਿਆ, ਇਹ ਜ਼ਮੀਨ ਨੂੰ ਬੰਜਰ ਬਣਾ ਕੇ ਆਪਣੇ ਕਬਜ਼ੇ 'ਚ ਲੈ ਲਈਏ। ਬੱਚੇ ਅੱਜ ਸਾਡੇ ਇਹਨਾਂ ਹਾਲਾਤਾਂ ਦੇ ਕਰਕੇ ਬਾਹਰ ਨੂੰ ਦੌੜੇ ਜਾ ਰਹੇ ਨੇ। ਇਸ ਕਰਕੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਜਿੱਥੇ ਨਾਅਰਾ ਲਾਉਂਦੇ ਆ, ਉੱਥੇ ਨਾਅਰਾ ਫੇਰ ਬੁਲੰਦ ਕਰਕੇ ਜਾਵਾਂਗੇ ਅਸੀਂ। ਵਾਹਿਗੁਰੂ।
ਲੇਕਿਨ ਨਾਰਾਜ਼ਗੀ ਤਾਂ ਤੁਹਾਡੀ ਪਾਰਟੀ ਤੋਂ ਸਭ ਤੋਂ ਵੱਧ ਸੀਗੀ ਸਾਰਿਆਂ ਨੂੰ, ਜਿਹੜੀ ਤੁਹਾਡੀ ਜਥੇਬੰਦੀ ਹੈ ਉਹਨਾਂ ਤੋਂ ਹੀ, ਕਿ ਰਾਜੇਵਾਲ ਸਾਹਿਬ ਸਿਆਸਤ ਦੇ ਲਈ ਦੂਜੇ ਪਾਸੇ ਹੋ ਗਏ, ਤਾਂ ਹੀ ਕਰਕੇ ਜਿਹੜੀ ਗੈਰ ਰਾਜਨੀਤਿਕ ਐਸਕੇਐਮ ਬਣੀ, ਉਹਨਾਂ ਨੇ ਰਾਜੇਵਾਲ ਤੋਂ ਜਿਹੜੀ ਹੈ ਉਹ ਨਾਰਾਜ਼ਗੀ ਵੀ ਜਤਾਈ। ਲੱਗਦਾ ਕਿ ਜਿਹੜੀ ਪਾਰਟੀ ਤੋਂ ਨਾਰਾਜ਼ਗੀ ਹੋਵੇ, ਜਿਹੜੀ ਪਾਰਟੀ ਨੂੰ ਦੂਰ ਕੀਤਾ ਗਿਆ ਹੋਵੇ, ਉਹ ਪਾਰਟੀ ਦੇ ਨਾਅਰੇ ਤੇ ਸਾਰੇ ਲੋਕ ਇਕੱਠੇ ਹੋ ਕੇ ਆਉਣਗੇ?
ਦੇਖੋ, ਜਦੋਂ 2017 'ਚ ਵੀ ਜਦੋਂ ਆਪਾਂ ਦਿੱਲੀ ਦੇ ਕਾਲੇ ਕਾਨੂੰਨਾਂ ਦਾ ਜਿਹੜਾ ਮੋਰਚਾ ਲੜਿਆ ਆ, ਉਹ ਵੀ ਰਾਜੇਵਾਲ ਸਾਹਿਬ ਨੇ 2017 ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਕੀਤੀਆਂ ਸੀਗੀਆਂ। ਤੇ ਅੱਜ ਵੀ ਜੇ ਰਾਜੇਵਾਲ ਸਾਹਿਬ ਜੇ ਕੋਈ ਗੱਲ ਤੱਥਾਂ ਦੇ ਆਧਾਰ ਤੇ ਜਵਾਬ ਦੇ ਸਕਦੇ ਸਰਕਾਰਾਂ ਨੂੰ, ਤਾਂ ਰਾਜੇਵਾਲ ਸਾਹਿਬ ਨੇ ਆ ਗੰਨੇ ਦਾ ਮੋਰਚਾ ਆਪਣੇ ਜਲੰਧਰ 'ਚ ਲੱਗਾ ਸੀਗਾ, ਕੀ ਖੱਟਿਆ ਉੱਥੋਂ, ਖੱਟ ਕੇ ਕੀ ਆਏ ਆ? ਚੰਡੀਗੜ੍ਹ ਸੀਐਮ ਦੇ ਸਾਹਿਬ ਦੇ ਨਾਲ ਦੇ ਮੀਟਿੰਗ ਕਰਕੇ ਆਏ। ਸਾਡੇ ਕਿਸਾਨ ਜਥੇਬੰਦੀਆਂ ਦੁਆਬੇ ਦੀਆਂ ਦੋ ਤਿੰਨ ਸੀਗੀਆਂ, ਕੀ ਲਾਹਨਤ ਪਵਾ ਕੇ ਗਈਆਂ ਉੱਥੋਂ। ਸੀਐਮ ਸਾਹਿਬ ਨੇ ਉੱਥੇ ਪੂਰਾ ਉਹਨਾਂ ਨੂੰ ਪੂਰਾ ਝਟਕਾਂ ਵੀ ਮਾਰੀਆਂ ਆ ਤੇ ਉੱਥੇ ਦਿੱਤਾ ਵੀ ਕੁਝ ਨਹੀਂ। 11 ਰੁਪਏ ਰੇਟ ਦਾ ਸਰਕਾਰਾਂ 10 11 ਤੋਂ ਉੱਦਾਂ ਹੀ ਲੋਕ ਸਰਕਾਰਾਂ ਵਧਾ ਦਿੰਦੀਆਂ ਆ। ਇਹ ਕਰਕੇ ਇਹ ਅੱਜ ਰਾਜੇਵਾਲ ਸਾਹਿਬ ਦੇ ਵੱਖ ਹੋਣ ਦੇ ਨਾਲ ਸਾਨੂੰ ਉਹਦਾ ਦੁੱਖ ਭੋਗਣਾ ਪੈ ਰਿਹਾ ਆ। 3 ਦਿਨ ਚੰਡੀਗੜ੍ਹ ਦੇ ਵਿੱਚ ਬੈਠੀਆਂ ਰਹੀਆਂ ਜਥੇਬੰਦੀਆਂ, ਕੋਈ ਖੱਟਿਆ ਦਾ ਕੁਝ ਨਹੀਂਗਾ, ਲੋਕਾਂ ਨੂੰ ਪਰੇਸ਼ਾਨ ਕਰਕੇ ਮੁੜ ਕੇ ਵਾਪਸ ਗਏ ਆ। ਇਹ ਇੱਕ ਰਾਜੇਵਾਲ ਸਾਹਿਬ ਨੇ ਜਿਹੜੇ ਇੰਨੇ ਪੜ੍ਹੇ ਲਿਖੇ ਨੇ, ਜਿਹੜੇ ਤੱਥਾਂ ਦੇ ਆਧਾਰ ਤੇ ਸਰਕਾਰਾਂ ਦਾ ਜਵਾਬ ਦੇ ਸਕਦੇ ਨੇ। ਇਹ ਮੋਰਚੇ ਲਾਉਣੇ ਕੋਈ ਹਰ ਕਿਸੇ ਦੇ ਵੱਸ ਦੀ ਗੱਲ ਨਹੀਂਗੀ। ਸਰਕਾਰ ਦੇ ਨਾਲ ਪੜ੍ਹੇ ਲਿਖੇ ਅਫਸਰ ਉਹਨਾਂ ਕੋਲ ਜਿਹੜੇ 2-2 2.5-2.5 ਲੱਖ ਤਨਖਾਹ ਲੈਂਦੇ ਨੇ, ਉਹਨਾਂ ਦੀ ਗੱਲ ਦਾ ਜਵਾਬ ਦੇਣਾ ਪੜ੍ਹੇ ਲਿਖੇ ਬੰਦੇ ਦਾ ਕੰਮ ਹੁੰਦਾ। ਇਹ ਨਹੀਂ ਹਰ ਬੰਦਾ ਚੌਂ ਪਿੰਡਾਂ ਦੇ ਵਿੱਚੋਂ ਜਥੇਬੰਦੀ ਤਿਆਰ ਕਰਕੇ ਤੇ ਆਣ ਕੇ ਸਰਕਾਰ ਨਾਲ ਲੜਾਈ ਲੜ ਲਿਓ। ਤੱਥਾਂ ਦੇ ਆਧਾਰ ਤੇ ਜਵਾਬ ਦੇਣੇ ਪੈਂਦੇ ਨੇ। ਇੱਕ ਇੱਕ ਪੁਆਇੰਟ ਦੇ ਉੱਤੇ ਸਰਕਾਰਾਂ ਘੇਰਦੀਆਂ ਆ। ਜੇ ਦਿੱਲੀ ਦੇ ਵਿੱਚ ਮੀਟਿੰਗਾਂ ਜਦੋਂ ਹੋਈਆਂ, 11 ਮੀਟਿੰਗਾਂ ਹੋਈਆਂ, ਪਹਿਲਾਂ ਸਾਰੇ ਕਹਿੰਦੇ ਹੁੰਦੇ ਸੀ ਬਾਰੋ ਵਾਰੀ ਉੱਥੇ ਗੱਲ ਸਰਕਾਰ ਦੇ ਨਾਲ ਕਰਾਂਗੇ। ਮੁੜ ਕੇ ਸਾਰੇ ਜਦੋਂ ਸਰਕਾਰ ਦੇ ਮੂਹਰੇ ਕੋਈ ਜਵਾਬ ਨਾ ਹੀ ਦੇ ਸਕਦੇ ਤੇ ਫਿਰ ਰਾਜੇਵਾਲ ਸਾਹਿਬ ਨੂੰ ਕਹਿੰਦੇ ਸੀ, ਰਾਜੇਵਾਲ ਸਾਹਿਬ ਤੁਸੀਂ ਗੱਲ ਕਰਿਓ। ਇੱਕ ਰਾਜੇਵਾਲ ਸੀ ਵੀ ਜਿਹੜਾ ਉਹਨਾਂ ਦੇ ਗੱਲਾਂ ਦਾ ਜਵਾਬ ਦਿੰਦੇ ਸੀਗੇ।
ਲੇਕਿਨ ਲੱਗਦਾ ਹੁਣ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਧਰਨਾ ਕਰਨ ਦੀ ਜਿਹੜੀ ਹੈ ਪਰਮਿਸ਼ਨ ਮਿਲੇਗੀ? ਕਿਉਂਕਿ ਅਕਸਰ ਅਸੀਂ ਦੇਖਿਆ ਹੈ ਕਿ 25 ਸੈਕਟਰ ਰੈਲੀ ਗਰਾਊਂਡ ਹੈਗਾ, ਉੱਥੇ ਦਿੱਤੀ ਜਾਂਦੀ ਹੈ ਪਰਮਿਸ਼ਨ ਕਿ ਜਿੱਥੇ ਉੱਥੇ ਧਰਨਾ ਕਰਨਾ ਉੱਥੇ ਕਰੋ, ਲੇਕਿਨ ਤੁਸੀਂ 34 ਸੈਕਟਰ ਦੇ ਵਿੱਚ ਮੰਗ ਰਹੇ ਹੋ।
ਦੇਖੋ, ਤੁਹਾਨੂੰ ਦੱਸਿਆ ਵੀ ਉਹ 6 ਤਰੀਕ ਦੀ ਜਿਹੜੀ ਮੀਟਿੰਗ ਸਾਡੀ ਹੋਣੀ ਆ, ਉਹਦੇ ਵਿੱਚ ਫਿਰ ਹੋ ਸਕਦਾ ਸਾਨੂੰ ਕੋਈ ਠੋਸ ਫੈਸਲਾ ਲੈਣਾ ਪਵੇ। ਚੰਡੀਗੜ੍ਹ ਸਾਡੇ ਪੰਜਾਬ ਦੀ ਰਾਜਧਾਨੀ ਆ, ਕੀ ਸਾਨੂੰ ਆਪਣੇ ਪੰਜਾਬ ਦੀ ਰਾਜਧਾਨੀ ਦੇ ਵਿੱਚ ਵੜਨ ਦਾ ਹੱਕ ਨਹੀਂਗਾ? ਅਸੀਂ ਪੰਜਾਬ ਦੇ ਵਿੱਚ ਆਣ ਕੇ ਪੰਜਾਬ ਦੇ ਲੋਕਾਂ ਦੀ ਜ਼ਮੀਨ ਕੱਟ ਕੇ ਚੰਡੀਗੜ੍ਹ ਵਸਿਆ ਆ। ਅੱਜ ਸਾਨੂੰ ਆਣ ਕੇ ਬਾਹਰ ਪੰਜਾਬ ਦੇ ਬਾਰਡਰ ਤੇ ਆਣ ਕੇ, ਚੰਡੀਗੜ੍ਹ ਦੇ ਬਾਰਡਰ ਤੇ ਆਣ ਕੇ ਬਹਿਣਾ ਪੈਂਦਾ। ਅਸੀਂ ਆਪਣੀ ਰਾਜਧਾਨੀ ਵਿੱਚ ਆਉਣ ਦਾ ਹੱਕ ਆ ਸਾਨੂੰ, ਆਪਣੀ ਗੱਲ ਰੱਖਣ ਦਾ ਹੱਕ ਆ ਸਾਨੂੰ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਦੱਸ ਚੁੱਕੇ ਆ ਮੀਟਿੰਗ ਕਰਕੇ ਸਰਕਾਰ ਦੇ ਨਾਲ, ਰਾਜੇਵਾਲ ਸਾਹਿਬ ਦੇ ਜਥੇਬੰਦੀਆਂ ਸਹਿਯੋਗੀ ਵੀ ਸਾਨੂੰ ਟਾਈਮ ਦਿੱਤਾ ਜਾਵੇ, ਸਾਨੂੰ ਸਮਾਂ ਸਥਾਨ ਦੱਸਿਆ ਜਾਵੇ। ਜੇ ਨਾ ਦੇਣਗੇ ਕੋਈ ਹੋਰ, ਫਿਰ ਉਹਦਾ ਹੱਲ ਕੱਢਾਂਗੇ, ਬੈਠਾਂਗੇ ਆਣ ਕੇ ਚੰਡੀਗੜ੍ਹ ਦੇ ਵਿੱਚ।
ਬਿਲਕੁਲ, ਦੇਖੋ, ਚੰਡੀਗੜ੍ਹ ਦੇ ਵਿੱਚ ਆ ਕੇ ਬਹਿਣ ਦੀ ਗੱਲ ਕੀਤੀ ਜਾ ਰਹੀ ਹੈ। 18 ਜਨਵਰੀ ਨੂੰ ਧਰਨਾ ਲਗਾਇਆ ਜਾਣਾ ਹੈ ਔਰ ਧਰਨੇ ਤੋਂ ਬਾਅਦ ਜਿਹੜਾ ਆ ਉਹ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੀ ਗੱਲ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਜਿਹੜੀ 28 ਤਰੀਕ ਨੂੰ SYL ਨੂੰ ਲੈ ਕੇ ਬੈਠਕ ਹੋਣੀ ਹੈ, ਜਿਸ ਵਿੱਚ ਕੇਂਦਰੀ ਜਲ ਮੰਤਰੀ ਵੀ ਹੋਣਗੇ ਔਰ ਨਾਲ ਦੇ ਨਾਲ ਦੋਨੋਂ ਜਿਹੜੇ ਸਟੇਟਸ ਨੇ ਉਹਨਾਂ ਦੇ ਮੁੱਖ ਮੰਤਰੀ ਵੀ ਹੋਣਗੇ। ਉਹਨਾਂ ਦੇ ਵਿੱਚ ਕੀ ਫੈਸਲਾ ਹੁੰਦਾ ਹੈ? ਜੇਕਰ ਫੈਸਲਾ ਹੱਕ ਦੇ ਵਿੱਚ ਰਿਹਾ ਤਾਂ ਕਹਿੰਦੇ ਕਿ ਪ੍ਰਦਰਸ਼ਨ ਨਹੀਂ ਕੀਤਾ ਜਾਏਗਾ, ਲੇਕਿਨ ਜੇਕਰ ਫੈਸਲਾ ਕਿਤੇ ਹੋਰ ਜਾਂਦਾ ਹੈ ਤੇ ਫਿਰ ਵਿਰੋਧ 28 ਤਰੀਕ ਦੀ ਬੈਠਕ ਦਾ ਵੀ ਕੀਤਾ ਜਾਏਗਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.